ਗੁਰ ਪੀਰ ਹਾਮਾ ਤਾਂ ਭਰੇ, ਜਾਂ ਮਰਦਾਰ ਨਾ ਖਾਏ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਭਰੇ, ਜਾਂ ਮਰਦਾਰ ਨਾ ਖਾਏ। ਗੁਰੂ ਪਿਆਰਿਓ, ਅੱਜ ਆਪਾਂ ਵਿਚਾਰ ਕਰਾਂਗੇ ਜੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਮਨੁੱਖਤਾ ਨੂੰ ਉਪਦੇਸ਼ ਦੇ ਕੇ ਗਏ ਨੇ, ਉਪਦੇਸ਼। ਔਰ ਜੇ ਪੂਰੀ ਸੱਚਾਈ ਨੂੰ ਆਪਾਂ ਸਮਝ ਲਈਏ, ਗਏ ਵੀ ਕਿਤੇ ਨਹੀਂ। ਅੱਜ ਜੋ ਆਪਾਂ ਵਿਚਾਰ ਕਰ ਰਹੇ ਹਾਂ, ਜੋ ਉਹਨਾਂ ਨੇ ਕਿਹਾ ਹੈ, ਜੋ ਉਹਨਾਂ ਨੇ ਮਨੁੱਖਤਾ ਨੂੰ ਸਮਝਾਇਆ ਹੈ, ਕੀ ਸਮਝਾਇਆ ਹੈ? ਹੇ ਬੰਦਿਆ, ਤੂੰ ਦਰਗਾਹ ਦੇ ਵਿੱਚ ਦਰਗਾਹ ਦੇ ਵਿੱਚ ਤੇਰੀ ਸਿਫਾਰਸ਼ ਤਾਂ ਲੱਗੇਗੀ। ਕਿਵੇਂ ਲੱਗੂਗੀ? ਜੇ ਅਸੀਂ ਆਹ ਬਚਨ ਕਮਾਵਾਂਗੇ ਗੁਰੂ ਸਾਹਿਬ ਦੇ, ਜੋ ਆਪਾਂ ਪੰਕਤੀ ਉਚਾਰੀ ਹੈ, ਇਹ ਆਪਾਂ ਬਚਨਾਂ ਤੇ ਪਹਿਰਾ ਦੇਵਾਂਗੇ, ਤਾਂ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਸਾਡੇ ਤੇ ਖੁਸ਼ ਹੋਣਗੇ, ਤਾਂ ਖੁਸ਼ ਹੋਣਗੇ ਕਿ ਮੇਰੀ ਗੱਲ ਨੂੰ ਮੰਨ ਰਿਹਾ ਹੈ, ਮੇਰਾ ਕਿਹਾ ਮੰਨ ਰਿਹਾ ਹੈ ਮੇਰਾ ਗੁਰਸਿੱਖ। ਜੋ ਮੈਂ ਚਾਰ ਚਾਰ ਕੋਣੇ ਕੋਣੇ ਤੇ ਜਾ ਕਰਕੇ ਉਪਦੇਸ਼ ਦਿੱਤੇ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਕੀਤੀ, ਸਤ ਕਰਤਾਰ ਦਾ ਹੋਕਾ ਦਿੱਤਾ। ਜੇ ਅੱਜ ਅਸੀਂ ਉਹਦੇ ਇਹ ਬਚਨ ਨਹੀਂ ਮੰਨੇ ਤਾਂ ਧਿਆਨ ਦਿਓ ਗੁਰੂ ਪਿਆਰੋ, ਜਿੰਨੇ ਮਰਜ਼ੀ ਅਸੀਂ ਗੁਰਪੁਰਬ ਮਨਾ ਲਈਏ, ਸਾਡੇ ਤੇ ਗੁਰੂ ਸਾਹਿਬ ਖੁਸ਼ ਨਹੀਂ ਹੋਊਗਾ, ਸਾਡੇ ਤੇ ਗੁਰੂ ਸਾਹਿਬ ਖੁਸ਼ ਨਹੀਂ ਹੋਇਆ। ਹੁਣ ਅਗਲੀ ਜੋ ਪੰਕਤੀ ਆਪਾਂ ਪੜ੍ਹੀ ਸੀ, ਗੁਰ ਪੀਰ ਹਾਮਾ ਤਾਂ ਭਰੇ, ਬੰਦਿਆ ਤਾਂ ਤੇਰੀ ਸਿਫਾਰਸ਼ ਹੋਣੀ ਆ ਉੱਥੇ, ਜੇ ਤੂੰ ਮਰਦਾਰ ਕਿਸੇ ਦੀ ਕਿਸੇ ਤੋਂ ਵੱਢੀ ਨਹੀਂ ਲਵੇਗਾ, ਰਿਸ਼ਵਤ ਨਹੀਂ ਲਏਗਾ, ਕਿਸੇ ਦਾ ਹੱਕ ਨਹੀਂ ਖਾਏਗਾ। ਤਾਂ ਫਿਰ ਦਰਗਾਹ ਦੇ ਵਿੱਚ ਗੁਰੂ ਪਿਆਰਿਓ ਸਾਡੀ ਸਿਫਾਰਸ਼ ਹੋਣੀ ਆ। ਹੁਣ ਜਿੰਨੇ ਵੀ ਪੀਰ ਪੈਗੰਬਰ, ਗੁਰਪੀਰ, ਦਸ ਪਾਤਸ਼ਾਹੀਆਂ, ਕਿਸੇ ਵੀ ਧਰਮ ਦੇ ਵਿੱਚ ਜੋ ਵੀ ਅਵਤਾਰੀ ਪੁਰਖ ਆਇਆ ਹੈ, ਉਹ ਸਿਰਫ ਬੰਦੇ ਦੀ ਹਾਮੀ ਤਾਂ ਭਰਨਗੇ ਜੇ ਉਹਨਾਂ ਦੇ ਵਿੱਚ ਗੁਣ ਹੋਣਗੇ। ਆਹ ਗੁਣਾਂ, ਆਹ ਜਿਹੜੇ ਔਗਣ ਆ, ਇਹਨਾਂ ਨੂੰ ਛੱਡਣਗੇ, ਇਹਨਾਂ ਨੂੰ ਛੱਡਣਗੇ।